ਦੀ ਬੈਠਕ ਹੋਈ ਤੇ ਬੈਠਕ ਤੋਂ ਬਾਅਦ ਡਿਸੀਜਨ ਦੱਸਿਆ ਗਿਆ ਕਿ 2 ਦਿਨ ਦਾ ਵਿਸ਼ੇਸ਼ ਇਜਲਾਸ ਪੰਜਾਬ ਵਿਧਾਨ ਸਭਾ ਦਾ ਸੱਦਿਆ ਜਾ ਰਿਹਾ ਹੈ। 24 ਅਤੇ 25 ਫਰਵਰੀ ਨੂੰ 2 ਦਿਨ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਪੈਂਡਿੰਗ ਬਿੱਲਾਂ ਨੂੰ ਉਸ ਦੇ ਵਿੱਚ ਪਾਸ ਕੀਤਾ ਜਾਏਗਾ। ਸੂਬੇ ਦੇ ਖਜ਼ਾਨਾ ਮੰਤਰੀ ਨੇ harpal ਸਿੰਘ cheema, ਉਹਨਾਂ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਏਗਾ। ਪੰਜਾਬ ਦੇ ਅੰਦਰ 13 ਡਾਕਟਰਾਂ ਦੀ ਅਸੀਂ ਭਰਤੀ ਕਰਾਂਗੇ। ਖਿਡਾਰੀਆਂ ਦੇ ਲਈ 13 ਸਪੈਸ਼ਲ ਡਾਕਟਰਾਂ ਦੀ ਭਰਤੀ ਕੀਤੀ ਜਾਏਗੀ। ਸਿਹਤ ਵਿਭਾਗ ਦੇ ਵਿੱਚ 822 ਪੋਸਟਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਕੈਬਨਿਟ ਦੀ ਬੈਠਕ ਦੇ ਵਿੱਚ 2000 PTI ਟੀਚਰਾਂ ਦੀ ਵੀ ਭਰਤੀ ਨੂੰ ਕੈਬਨਿਟ ਦੀ ਮਨਜ਼ੂਰੀ ਮਿਲ ਗਈ ਹੈ। ਤਾਂ ਕੁੱਲ 3000 ਭਰਤੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਪੰਜਾਬ ਦੇ ਅੰਦਰ 6 ਅਦਾਲਤਾਂ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। NRI ਦੇ ਮਾਮਲਿਆਂ ਨੂੰ ਦੇਖਣ ਦੇ ਲਈ 6 ਅਦਾਲਤਾਂ ਜਿਹੜੀਆਂ ਸਿੱਧੇ ਤੌਰ ਤੇ NRIs ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਕੰਮ ਕਰਨਗੀਆਂ। ਔਰ ਤਨਖਾਹ ਵਧਾਈ ਗਈ ਹੈ। ਜਿਹੜੇ ਪੰਜਾਬ ਦੇ ਡਾਕਟਰਸ ਨੇ ਵੱਖ-ਵੱਖ ਹਸਪੀਟਲਸ ਕੰਮ ਕਰ ਰਹੇ ਨੇ, 97 ਰੈਜ਼ੀਡੈਂਟ ਡਾਕਟਰਾਂ ਦੀ ਭਰਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਬਠਿੰਡਾ ਥਰਮਲ ਪਲਾਂਟ ਦੀ ਜ਼ਮੀਨ ਮੁੜ PSPCL ਨੂੰ ਸੌਂਪੀ ਗਈ ਹੈ, ਦਿੱਤੀ ਗਈ ਹੈ। ਇਹ ਵੀ ਜਿਹੜਾ ਫੈਸਲਾ ਸਾਹਮਣੇ ਆਇਆ। ਚੌਕੀਦਾਰਾਂ ਦੇ ਮਾਣ ਭੱਤੇ ਦੇ ਵਿੱਚ ਵੀ ਇਜ਼ਾਫਾ ਕੀਤਾ ਗਿਆ ਹੈ। ਐਸਿਡ ਅਟੈਕ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ 10,000 ਰੁਪਏ ਪੈਨਸ਼ਨ ਮਿਲੇਗੀ। ਪਹਿਲਾਂ 8,000 ਰੁਪਏ ਪੈਨਸ਼ਨ ਮਿਲਦੀ ਸੀ, ਤਾਂ ਉਹਨਾਂ ਦੀ ਪੈਨਸ਼ਨ ਦੇ ਵਿੱਚ ਵੀ 2,000 ਰੁਪਏ ਦਾ ਇਜ਼ਾਫਾ ਕੀਤਾ ਗਿਆ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਅਸੀਂ ਸਪੈਸ਼ਲ ਸੈਸ਼ਨ ਜਿਹੜਾ ਇਸੇ ਮਹੀਨੇ 24 ਤੇ 25 ਤਰੀਕ ਨੂੰ, 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਸੋ 24 ਤੇ 25 ਫਰਵਰੀ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ, ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਨੇਗੇ, ਜਿਹੜਾ ਪੈਂਡਿੰਗ ਸੰਵਿਧਾਨਿਕ ਕੰਮਕਾਰ ਆ ਪੰਜਾਬ ਸਰਕਾਰ ਦਾ, ਉਹ ਪਾਸ ਕੀਤਾ ਜਾਊਗਾ। ਹੁਣ ਤੱਕ ਲਗਭਗ 50,000 ਤੋਂ ਉੱਪਰ ਪੋਸਟਾਂ ਸਰਕਾਰ ਪੂਰੇ 2.75 ਸਾਲ ਦੇ ਸਮੇਂ ਦੇ ਦੌਰਾਨ 50,000, ਲਗਭਗ 50,000 ਪੋਸਟਾਂ ਅਸੀਂ ਪੰਜਾਬ ਦੀਆਂ ਭਰ ਚੁੱਕੇ ਹਾਂ, ਜਿਹਦੇ ਅੰਦਰ ਸਾਡੇ ਕੰਪੀਟੈਂਟ ਬੱਚੇ ਜਿਹੜੇ ਨੇਗੇ, ਉਹ ਆ ਕੇ ਆਪਣੀਆਂ ਸਾਡੀਆਂ ਸਰਕਾਰ ਦੇ ਨਾਲ ਸੇਵਾਵਾਂ ਦੇ ਰਹੇ ਨੇਗੇ ਔਰ ਸਰਕਾਰ ਦਾ ਕੰਮਕਾਰ ਜਿਹੜਾ ਬਿਹਤਰ ਬਣਾ ਰਹੇ ਨੇਗੇ। 50,000 ਪੋਸਟਾਂ ਅਸੀਂ ਹੁਣ ਤੱਕ ਭਰ ਚੁੱਕੇ ਹਾਂ। ਉਸੇ ਕੜੀ ਦੇ ਤਹਿਤ, ਉਸੇ ਲੜੀ ਦੇ ਤਹਿਤ ਲਗਾਤਾਰ ਇਹ ਪੋਸਟਾਂ ਜਿਹੜੀਆਂ ਅਸੀਂ ਹੋਰ ਮੁੜ ਸੁਰਜੀਤ ਵੀ ਕਰ ਰਹੇ ਹਾਂ ਔਰ ਨਵੀਆਂ ਪੋਸਟਾਂ ਦੀ ਸਥਾਪਨਾ ਵੀ ਕਰ ਰਹੇ ਹਾਂ, ਤਾਂ ਕਿ ਸਾਡੇ ਡਿਪਾਰਟਮੈਂਟਾਂ ਦੇ ਅੰਦਰ ਸਾਡੇ ਯੰਗ ਜਨਰੇਸ਼ਨ, ਨੌਜਵਾਨ ਜਿਹੜੇ ਨੇਗੇ, ਉਹ ਆਪਣੀਆਂ ਸੇਵਾਵਾਂ ਦੇ ਸਕਣ। ਇਸੇ ਤਰ੍ਹਾਂ ਕੁਝ ਪੋਸਟਾਂ ਜਿਹੜੀਆਂ ਸੀਗੀਆਂ, ਉਹ ਰਾਜਪਾਲ ਜੀ ਦੇ ਆਫਿਸ ਦੇ ਅੰਦਰ, ਮਾਨਯੋਗ ਗਵਰਨਰ ਸਾਹਿਬ ਦੇ ਆਫਿਸ ਦੇ ਅੰਦਰ, ਉੱਥੇ ਅਸੀਂ ਲਗਭਗ ਤਿੰਨ ਪੋਸਟਾਂ ਦੀ ਸਥਾਪਨਾ ਕੀਤੀ ਆ। ਇਸ ਤੋਂ ਬਿਨਾਂ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਲੀਗਲ ਅਥਾਰਟੀ ਜਿਹੜੀ ਆ, ਉਹਦੇ ਅੰਦਰ 22 ਪੋਸਟਾਂ ਪ੍ਰੋਸੈਸ ਸਰਵਰ ਦੀਆਂ, ਜਿਹੜੇ ਸੰਮਣ ਵੰਡਣ ਦਾ ਕੰਮ ਕਰਦੇ ਨੇਗੇ, 22 ਪੋਸਟਾਂ ਦੀ ਸਥਾਪਨਾ ਕੀਤੀ ਆ। ਇਸੇ ਤਰੀਕੇ ਯੁਵਕ ਸੇਵਾਵਾਂ ਡਿਪਾਰਟਮੈਂਟ ਦੇ ਵਿੱਚ ਤਿੰਨ ਪੋਸਟਾਂ ਦੀ ਮਲੇਰਕੋਟਲੇ ਸਥਾਪਨਾ ਹੋਈ ਆ। ਪੰਜਾਬ ਦੇ ਪੇਂਡੂ ਖੇਤਰ ਦੀ ਮੈਂ ਗੱਲ ਕਰਾਂ ਤਾਂ ਜਿਹੜੇ ਪਿੰਡਾਂ ਦੇ ਅੰਦਰ ਚੌਂਕੀਦਾਰੀ ਦੀਆਂ ਸੇਵਾਵਾਂ ਨਿਭਾਉਣ ਵਾਲੇ ਲੋਕ, ਜਿਹੜੇ ਲਗਭਗ ਪੰਜਾਬ ਦੇ ਹਰੇਕ ਪਿੰਡ ਦੇ ਅੰਦਰ ਘੱਟੋ ਘੱਟ ਇੱਕ ਨਹੀਂ ਦੋ ਨੇਗੇ ਚੌਂਕੀਦਾਰ ਪੰਜਾਬ ਸਰਕਾਰ ਵੱਲੋਂ ਲਾਏ ਗਏ ਨੇਗੇ, ਉਹਨਾਂ ਦਾ ਮਿਹਨਤਨਾਮਾ ਜਿਹੜਾ ਸੀਗਾ, ਚੌਂਕੀਦਾਰਾ ਭੱਤਾ ਜਿਹਨੂੰ ਅਸੀਂ ਕਹਿ ਦਿੰਦੇ ਆ, ਮਾਣ ਭੱਤਾ ਜਿਹਨੂੰ ਕਹਿ ਦਿੰਦੇ ਆ, ਪਹਿਲਾਂ ਉਹ 1250 ਰੁਪਇਆ ਪ੍ਰਤੀ ਮਹੀਨਾ ਹੁੰਦਾ ਸੀਗਾ, ਅਸੀਂ ਉਹਨੂੰ ਵਧਾ ਕੇ ਹੁਣ 1500 ਰੁਪਇਆ ਪ੍ਰਤੀ ਮਹੀਨਾ ਕੀਤਾ ਗਿਆ। 250 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੀ ਮਾਣ ਭੱਤੇ।